ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੀਂਹ ਪੈਣ ਡਿਆ ਜੀ, ਦੇਖੋ ਪਾਣੀ ਪਾਣੀ ਹੋਇਆ ਇੱਧਰ। ਹਾਂਜੀ, ਹੁਣ ਜੀ ਦਿਖਾਉਂਦੇ ਆ ਤੁਹਾਨੂੰ ਆਪਾਂ ਅਕੋਮੋਡੇਸ਼ਨ ਦੇ ਨਾਲ ਨਾਲ ਲਾਈਫ ਬੋਟ ਸ਼ਿਪ ਦੀ। ਆਹ ਦੇਖੋ, ਅਕੋਮੋਡੇਸ਼ਨ ਦੇ ਨਾਲ ਲੱਗੀ ਹੋਈ ਲਾਈਫ ਬੋਟ ਰੈੱਡ ਕਲਰ ਦੀ। ਇਹ ਦੋਨਾਂ ਸਾਈਡਾਂ ਤੇ ਹੁੰਦੀ ਆ। ਸ਼ਿਪ ਤੇ ਕੋਈ ਵੀ Emergency ਬਣਦੀ ਆ, ਸ਼ਿਪ ਨੂੰ ਛੱਡਣਾ ਪੈਂਦਾ, ਇਹਦੇ ਉੱਤੇ ਬੈਠ ਕੇ, ਇਹਦੇ ਵਿੱਚ ਬੈਠ ਕੇ ਜਾ ਸਕਦੇ ਹਾਂ ਆਪਾਂ। ਇਹਨੂੰ ਰਿਲੀਜ਼ ਕਰਕੇ ਸਮੁੰਦਰ ਦੇ ਵਿੱਚ, ਇਹਦੇ ਵਿੱਚ ਤਕਰੀਬਨ 15 ਤੋਂ 20 ਬੰਦੇ ਬੈਠ ਜਾਂਦੇ ਛੋਟੇ ਜਿਹੇ ਇਹਦੇ ਵਿੱਚ, ਬੋਟ ਵਿੱਚ। ਇਹ ਲਾਈਫ ਬੋਟ ਆ ਸ਼ਿਪ ਦੀ, ਦੋਨਾਂ ਸਾਈਡਾਂ ਤੇ ਹੁੰਦੀ ਆ ਅਕੋਮੋਡੇਸ਼ਨ ਦੇ ਨਾਲ ਇਹੋ। ਤੇ ਹੁਣ ਇਹਦੀ ਚੱਲ ਰਹੀ ਆ ਟੈਸਟਿੰਗ ਇਸ ਟਾਈਮ। ਟਾਈਮ ਟੂ ਟਾਈਮ ਇਹਨਾਂ ਦੀ ਟੈਸਟਿੰਗ, ਜਿਹੜੇ Emergency ਵਾਸਤੇ ਆ ਨਾ ਚੀਜ਼ਾਂ, ਇਹਨਾਂ ਦੀ ਟੈਸਟਿੰਗ ਚੱਲਦੀ ਰਹਿੰਦੀ ਆ। ਇਹਦੇ ਵਿੱਚ ਬੰਦਾ ਹੁਣ ਇੱਕ ਕੰਮ ਕਰ ਰਿਹਾ ਵਾ, ਇਹਨੂੰ ਟੈਸਟ ਕਰ ਰਿਹਾ ਆ ਤੇ ਫੇਰ ਇਹਨੂੰ ਆਪਣਾ ਇਹਨਾਂ ਨੇ ਟੈਸਟ ਸਮੁੰਦਰ ਦੇ ਵਿੱਚ ਚਲਾ ਕੇ ਵੀ ਵੇਖਣਾ ਤੇ ਉਸ ਤੋਂ ਬਾਅਦ ਫੇਰ ਉੱਥੇ ਇਹਨੂੰ ਆਪਣੀ ਜਗ੍ਹਾ ਤੇ ਹੈਂਗ ਕਰ ਦੇਣਾ। ਤੇ ਇੱਧਰ ਚੱਲ ਰਹੀ ਆ ਜੀ ਅਨਲੋਡਿੰਗ। ਉੱਪਰਲਾ ਸ਼ਿਪ ਦਾ ਸਾਰਾ ਆਪਣਾ ਇੱਧਰੋਂ ਅਨਲੋਡਿੰਗ ਚੱਲਣ ਡਈ ਆ। ਉੱਪਰਲਾ ਵਿਊ ਕੁਛ ਇਹੋ ਜਿਹਾ ਦੇਖੋ। ਆਹ ਮਸ਼ੀਨ ਲੈ ਕੇ ਜਾ ਰਹੀ ਕੰਟੇਨਰ ਥੱਲੇ ਤੇ ਅਨਲੋਡਿੰਗ ਚੱਲਣ ਡਈ ਆ ਇਸ ਟਾਈਮ। ਓਪਨ ਕੰਟੇਨਰ ਵੀ ਆ ਵੇਖੋ ਇਸ ਤਰ੍ਹਾਂ ਦੇ ਹੁੰਦੇ ਆ। ਆਹ ਸਮਾਨ ਪਿਆ ਉੱਪਰ ਇਹਦੇ। ਜਦੋਂ ਕੋਈ ਵੱਡੀ ਚੀਜ਼, ਟਰੱਕ, ਕੋਈ ਗੱਡੀ ਆਉਂਦੀ ਆ, ਮਸ਼ੀਨਰੀ ਬਾਹਰੋਂ, JCB ਵਗੈਰਾ ਵੀ ਹੁੰਦੀਆਂ ਆਉਂਦੀਆਂ ਇੱਦਾਂ, ਤੇ ਇਹੋ ਜਿਹੇ ਕੰਟੇਨਰਾਂ ਦੇ ਉੱਪਰ ਲੋਡ ਹੋ ਕੇ ਆਉਂਦੀਆਂ। ਆਹ ਵੇਖੋ ਕਿੱਡੀ ਵੱਡੀ ਮਸ਼ੀਨ ਆ। ਤੇ ਇੱਧਰ ਆਪਾਂ ਹੁਣ ਆ ਗਏ ਆ ਜੀ ਸ਼ਿਪ ਦੇ ਫਰੰਟ ਤੇ, ਬਿਲਕੁਲ ਸਮੁੰਦਰ ਦੇ ਫਰੰਟ ਵਾਲੇ ਹਿੱਸੇ ਤੇ, ਮੋਹਰਲੇ ਹਿੱਸੇ ਤੇ। ਕੁਛ ਇਹੋ ਜਿਹਾ ਵਿਊ ਮੋਹਰਲੇ ਹਿੱਸੇ ਦਾ, ਫਰੰਟ ਜਿਹੜਾ ਸ਼ਿਪ ਦਾ ਨਾ, ਉਸ ਤੇ ਆਪਾਂ ਇਸ ਟਾਈਮ। ਤੇ ਆਹ ਇੱਕ ਹੋਰ ਸ਼ਿਪ ਲੱਗਾ ਹੋਇਆ ਇਸ ਤੋਂ ਅੱਗੇ। ਇਹ ਸ਼ਿਪ ਦੀ ਇਹ ਬੈਕ ਸਾਈਡ ਆ, ਜਿਹੜਾ ਅੱਗੇ ਸ਼ਿਪ ਲੱਗਾ ਹੋਇਆ। ਤੇ ਜਿਹੜੇ ਸ਼ਿਪ ਤੇ ਅਸੀਂ ਲੱਗੇ ਹੋਏ ਆ ਕੰਮ, ਉਹਦਾ ਇਹ ਫਰੰਟ ਹਿੱਸਾ ਜਿੱਥੇ ਆਪਾਂ ਇਸ ਟਾਈਮ ਵੀਡੀਓ ਬਣਾ ਰਹੇ ਹਾਂ। ਲਓ ਜੀ, ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।